ਵਿਦੇਸ਼ ਦੇ ਵਿੱਚ ਹਾਰਟ ਅਟੈਕ ਦੇ ਚੱਲਦਿਆਂ ਪੰਜਾਬੀ ਮੁੰਡੇ ਦੀ ਜਾਨ ਚਲੀ ਗਈ ਹੈ ਤੇ ਉਧਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਦਰਅਸਲ ਪਰਿਵਾਰ ਦਾ ਇਹ ਕਹਿਣਾ ਹੈ ਕਿ ਕੁਝ ਸਾਲ ਪਹਿਲਾਂ ਮੁੰਡਾ ਜਿਹੜਾ ਹੈ ਵਿਦੇਸ਼ ਭੇਜਿਆ ਸੀ, ਇਸ ਉਮੀਦ ਦੇ ਵਿੱਚ ਕਿ ਕਰਜ਼ਾ ਚੁੱਕ ਕੇ ਉਸ ਨੂੰ ਵਿਦੇਸ਼ ਭੇਜਿਆ ਹੈ ਤਾਂ ਕਰਜ਼ਾ ਲੱਥੇਗਾ। ਤਾਂ ਅਮਰੀਕਾ ਦੇ ਵਿੱਚ ਭਦੌੜ ਦਾ ਰਹਿਣ ਵਾਲਾ ਹੈ ਲਖਵਿੰਦਰ ਸਿੰਘ, ਜਿਸ ਦੀ ਹਾਰਟ ਅਟੈਕ ਦੇ ਚੱਲਦਿਆਂ ਜਾਨ ਚਲੀ ਗਈ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਭਦੌੜ ਦੇ ਰਹਿਣ ਵਾਲੇ 39 ਸਾਲਾ ਲਖਵਿੰਦਰ ਸਿੰਘ ਭੁੱਲਰ ਦੀ ਬੀਤੇ ਦਿਨੀ USA ਦੇ ਸ਼ਹਿਰ ਕੈਲੀਫੋਰਨੀਆ ਦੇ ਵਿੱਚ ਹਾਰਟ ਅਟੈਕ ਕਰਕੇ ਜਾਨ ਚਲੀ ਜਾਂਦੀ ਹੈ। ਜਿਵੇਂ ਹੀ ਇਸ ਦਾ ਪਤਾ ਪਰਿਵਾਰ ਨੂੰ ਲੱਗਿਆ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਲਖਵਿੰਦਰ ਸਿੰਘ 11 ਸਾਲ ਪਹਿਲਾਂ USA work permit ਤੇ ਗਿਆ ਸੀ ਤੇ ਹੁਣ ਜਦ ਕਮਾਈ ਕਰਨੀ ਸ਼ੁਰੂ ਕੀਤੀ ਸੀ ਤਾਂ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ। ਲਖਵਿੰਦਰ ਅਜੇ ਕੁਆਰਾ ਸੀ, ਜ਼ਮੀਨ ਗਹਿਣੇ ਪਾ ਕੇ USA ਜਾਂ ਮਿਹਨਤ ਕਰ ਰਿਹਾ ਸੀ, ਪਰ ਉਸ ਦੀ ਮੌਤ ਦੀ ਖਬਰ ਨੇ ਇਲਾਕੇ ਦੇ ਵਿੱਚ ਸੋਗ ਪਾ ਦਿੱਤਾ। ਦੱਸ ਦਈਏ ਕਿ ਪਰਿਵਾਰ ਇਸ ਵੇਲੇ ਕਾਫੀ ਗਮਗੀਨ ਮਾਹੌਲ ਦੇ ਵਿੱਚ ਹੈ। ਪਰਿਵਾਰਕ ਮੈਂਬਰਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਮ੍ਰਿਤਕ ਦੇਹ ਘਰ ਲਿਆਂਦੀ ਜਾਵੇ ਤਾਂ ਜੋ ਉਹਨਾਂ ਵੱਲੋਂ ਅੰਤਮ ਰਸਮਾਂ ਨਿਭਾਈਆਂ ਜਾ ਸਕਣ।
ਅੱਛਾ ਬਾਈ, ਕੀ ਨਾਮ ਹੈ ਤੁਹਾਡਾ?
ਰਜਿੰਦਰਪਾਲ।
ਰਜਿੰਦਰਪਾਲ ਜੀ, ਜਿਹੜੀ ਇਹ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਕੀ ਹੋਇਆ ਗਾ ਤੇ ਜਿਨ੍ਹਾਂ ਦੀ ਦੇਹਾਂਤ ਹੋਇਆ ਤੁਹਾਡੇ ਕੀ ਲੱਗਦੇ ਸੀਗੇ?
ਮੇਰਾ ਛੋਟਾ ਭਾਈ ਸੀ, ਬ੍ਰਦਰ ਸੀ ਮੇਰਾ।
ਕਿੰਨਾ ਟਾਈਮ ਹੋ ਗਿਆ ਸੀਗਾ ਇਹਨਾਂ ਨੂੰ?
11 ਸਾਲ ਜੀ।
ਤੇ ਕੀ ਕੰਮ ਧੰਦਾ ਕਰਦੇ ਸੀ ਉਹ?
ਕੰਮ ਜੀ ਟਰਾਲਾ ਸੀ ਆਪਦਾ।
ਜਦੋਂ ਕੀ ਇਹ ਘਟਨਾ ਵਾਪਰੀ, ਤੁਹਾਨੂੰ ਕੀ ਜਾਣਕਾਰੀ ਮਿਲੀ ਹੈ ਬਾਹਰੋਂ?
ਟਰੱਕ ਦਾ ਕੰਮ। ਹਾਂ। ਸਾਨੂੰ ਜੀ 3 ਦਿਨ ਬਾਅਦ ਪਤਾ ਲੱਗਿਆ।
ਹੂੰ।
ਪਹਿਲਾਂ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ ਜਿਹੜੇ ਨੇੜੇ ਸੀ ਉਹਨਾਂ ਦੇ, ਉੱਥੇ ਉਹਨਾਂ ਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ।
ਹੂੰ। ਹੂੰ।
ਸਾਨੂੰ 2-3 ਦਿਨ ਬਾਅਦ 'ਚ ਦੱਸਿਆ ਫਿਰ।
ਤੇ ਜਿਹੜੀ ਉਹਨਾਂ ਦੀ ਮ੍ਰਿਤਕ ਦੇਹ ਆ, ਕਦੋਂ ਤੱਕ ਦਾ ਕਹਿ ਰਹੇ ਆ ਵਾਪਸ ਦੀ?
ਸੋਮਵਾਰ ਤੱਕ ਕਹਿ ਰਿਹਾ ਜੀ, ਇਸ ਤੱਕ।
ਜਿਵੇਂ ਕਿਸਾਨੀ ਪਰਿਵਾਰ ਹੈ ਜਾਂ ਛੋਟਾ ਪਰਿਵਾਰ, ਪ੍ਰਸ਼ਾਸਨ ਜਾਂ ਸਰਕਾਰ ਤੋਂ ਕੀ ਤੁਸੀਂ ਕੋਈ ਮੰਗ ਕਰਦੇ ਹੋ ਜੀ?
ਬਸ ਮੰਗ ਜੀ ਕੋਈ ਨਹੀਂ, ਹੁਣ ਤਾਂ ਬਸ ਸਾਡਾ ਭਰਾ ਇੱਥੇ ਆ ਜੇ, ਜਿਹੜੀ ਮਿੱਟੀ ਪਿੰਡੋਂ ਗਈ ਹੈ ਬਸ ਪਿੰਡ ਪਹੁੰਚ ਜੇ ਮਿੱਟੀ, ਬਸ ਆਹੀ ਆ।
ਹੂੰ।
ਸਹੀ ਸਲਾਮਤ ਆਪਦੇ ਘਰੇ ਆ ਜੇ, ਅਸੀਂ ਉਹਨੂੰ ਵੇਖ ਲਈਏ।
ਉਹਦੀ ਕੋਈ ਜਿਹੜੀ ਦੇਹ ਲਿਆਉਣ ਵਾਸਤੇ ਕਿਸੇ ਨਾਲ ਕੋਈ ਤੁਹਾਡੀ ਕੋਈ ਗੱਲ ਜਾਂ ਕੋਈ ਪ੍ਰੋਸੈਸ ਚੱਲ ਰਿਹਾ ਤੁਹਾਡੇ ਧਿਆਨ 'ਚ ਹੋਵੇ?
ਨਹੀਂ, ਇੱਧਰ ਕਿਸੇ ਨਾਲ ਨਹੀਂ, ਕੋਈ ਨਹੀਂ ਚੱਲ ਰਿਹਾ।
ਵਿਦੇਸ਼ ਦੇ ਵਿੱਚ ਹਾਰਟ ਅਟੈਕ ਦੇ ਚੱਲਦਿਆਂ ਪੰਜਾਬੀ ਮੁੰਡੇ ਦੀ ਜਾਨ ਚਲੀ ਗਈ ਹੈ ਤੇ ਉਧਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਦਰਅਸਲ ਪਰਿਵਾਰ ਦਾ ਇਹ ਕਹਿਣਾ ਹੈ ਕਿ ਕੁਝ ਸਾਲ ਪਹਿਲਾਂ ਮੁੰਡਾ ਜਿਹੜਾ ਹੈ ਵਿਦੇਸ਼ ਭੇਜਿਆ ਸੀ, ਇਸ ਉਮੀਦ ਦੇ ਵਿੱਚ ਕਿ ਕਰਜ਼ਾ ਚੁੱਕ ਕੇ ਉਸ ਨੂੰ ਵਿਦੇਸ਼ ਭੇਜਿਆ ਹੈ ਤਾਂ ਕਰਜ਼ਾ ਲੱਥੇਗਾ। ਤਾਂ ਅਮਰੀਕਾ ਦੇ ਵਿੱਚ ਭਦੌੜ ਦਾ ਰਹਿਣ ਵਾਲਾ ਹੈ ਲਖਵਿੰਦਰ ਸਿੰਘ, ਜਿਸ ਦੀ ਹਾਰਟ ਅਟੈਕ ਦੇ ਚੱਲਦਿਆਂ ਜਾਨ ਚਲੀ ਗਈ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਭਦੌੜ ਦੇ ਰਹਿਣ ਵਾਲੇ 39 ਸਾਲਾ ਲਖਵਿੰਦਰ ਸਿੰਘ ਭੁੱਲਰ ਦੀ ਬੀਤੇ ਦਿਨੀ USA ਦੇ ਸ਼ਹਿਰ ਕੈਲੀਫੋਰਨੀਆ ਦੇ ਵਿੱਚ ਹਾਰਟ ਅਟੈਕ ਕਰਕੇ ਜਾਨ ਚਲੀ ਜਾਂਦੀ ਹੈ। ਜਿਵੇਂ ਹੀ ਇਸ ਦਾ ਪਤਾ ਪਰਿਵਾਰ ਨੂੰ ਲੱਗਿਆ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਲਖਵਿੰਦਰ ਸਿੰਘ 11 ਸਾਲ ਪਹਿਲਾਂ USA work permit ਤੇ ਗਿਆ ਸੀ ਤੇ ਹੁਣ ਜਦ ਕਮਾਈ ਕਰਨੀ ਸ਼ੁਰੂ ਕੀਤੀ ਸੀ ਤਾਂ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ। ਲਖਵਿੰਦਰ ਅਜੇ ਕੁਆਰਾ ਸੀ, ਜ਼ਮੀਨ ਗਹਿਣੇ ਪਾ ਕੇ USA ਜਾਂ ਮਿਹਨਤ ਕਰ ਰਿਹਾ ਸੀ, ਪਰ ਉਸ ਦੀ ਮੌਤ ਦੀ ਖਬਰ ਨੇ ਇਲਾਕੇ ਦੇ ਵਿੱਚ ਸੋਗ ਪਾ ਦਿੱਤਾ ਹੈ। ਦੱਸ ਦਈਏ ਕਿ ਪਰਿਵਾਰ ਇਸ ਵੇਲੇ ਕਾਫੀ ਗਮਗੀਨ ਮਾਹੌਲ ਦੇ ਵਿੱਚ ਹੈ। ਪਰਿਵਾਰਕ ਮੈਂਬਰਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਮ੍ਰਿਤਕ ਦੇਹ ਘਰ ਲਿਆਂਦੀ ਜਾਵੇ ਤਾਂ ਜੋ ਉਹਨਾਂ ਵੱਲੋਂ ਅੰਤਮ ਰਸਮਾਂ ਨਿਭਾਈਆਂ ਜਾ ਸਕਣ।
ਅੱਛਾ ਬਾਈ, ਕੀ ਨਾਮ ਹੈ ਤੁਹਾਡਾ?
ਰਜਿੰਦਰਪਾਲ।
ਰਜਿੰਦਰਪਾਲ ਜੀ, ਜਿਹੜੀ ਇਹ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਕੀ ਹੋਇਆ ਗਾ ਤੇ ਜਿਨ੍ਹਾਂ ਦੀ ਦੇਹਾਂਤ ਹੋਇਆ ਤੁਹਾਡੇ ਕੀ ਲੱਗਦੇ ਸੀਗੇ?
ਮੇਰਾ ਛੋਟਾ ਭਾਈ ਸੀ, ਬ੍ਰਦਰ ਸੀ ਮੇਰਾ।
ਕਿੰਨਾ ਟਾਈਮ ਹੋ ਗਿਆ ਸੀਗਾ ਇਹਨਾਂ ਨੂੰ?
11 ਸਾਲ ਜੀ।
ਤੇ ਕੀ ਕੰਮ ਧੰਦਾ ਕਰਦੇ ਸੀ ਉਹ?
ਕੰਮ ਜੀ ਟਰਾਲਾ ਸੀ ਆਪਦਾ,
ਜਦੋਂ ਕੀ ਇਹ ਘਟਨਾ ਵਾਪਰੀ, ਤੁਹਾਨੂੰ ਕੀ ਜਾਣਕਾਰੀ ਮਿਲੀ ਹੈ ਬਾਹਰੋਂ?
ਟਰੱਕ ਦਾ ਕੰਮ। ਹਾਂ, ਸਾਨੂੰ ਜੀ 3 ਦਿਨ ਬਾਅਦ ਪਤਾ ਲੱਗਿਆ।
ਹੂੰ।
ਪਹਿਲਾਂ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ ਜਿਹੜੇ ਨੇੜੇ ਸੀ ਉਹਨਾਂ ਦੇ, ਉੱਥੇ ਉਹਨਾਂ ਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ।
ਹੂੰ। ਹੂੰ।
ਸਾਨੂੰ 2-3 ਦਿਨ ਬਾਅਦ 'ਚ ਦੱਸਿਆ ਫਿਰ।
ਤੇ ਜਿਹੜੀ ਉਹਨਾਂ ਦੀ ਮ੍ਰਿਤਕ ਦੇਹ ਆ, ਕਦੋਂ ਤੱਕ ਦਾ ਕਹਿ ਰਹੇ ਆ ਵਾਪਸ ਦੀ?
ਸੋਮਵਾਰ ਤੱਕ ਕਹਿ ਰਿਹਾ ਜੀ, ਇਸ ਤੱਕ।
ਜਿਵੇਂ ਕਿਸਾਨੀ ਪਰਿਵਾਰ ਹੈ ਜਾਂ ਛੋਟਾ ਪਰਿਵਾਰ, ਪ੍ਰਸ਼ਾਸਨ ਜਾਂ ਸਰਕਾਰ ਤੋਂ ਕੀ ਤੁਸੀਂ ਵੀ ਮੰਗ ਕਰਦੇ ਹੋ ਜੀ?
ਬਸ ਮੰਗ ਜੀ ਕੋਈ ਨਹੀਂ, ਹੁਣ ਤਾਂ ਬਸ ਸਾਡਾ ਭਰਾ ਇੱਥੇ ਆ ਜੇ, ਜਿਹੜੀ ਮਿੱਟੀ ਪਿੰਡੋਂ ਗਈ ਹੈ ਬਸ ਪਿੰਡ ਪਹੁੰਚ ਜੇ ਮਿੱਟੀ, ਬਸ ਆਹੀ ਆ।
ਹੂੰ।
ਸਹੀ ਸਲਾਮਤ ਆਪਦੇ ਘਰੇ ਆ ਜੇ, ਅਸੀਂ ਉਹਨੂੰ ਵੇਖ ਲਈਏ।
ਉਹਦੀ ਕੋਈ ਜਿਹੜੀ ਦੇਹ ਲਿਆਉਣ ਵਾਸਤੇ ਕਿਸੇ ਨਾਲ ਕੋਈ ਤੁਹਾਡੀ ਕੋਈ ਗੱਲ ਜਾਂ ਕੋਈ ਪ੍ਰੋਸੈਸ ਚੱਲ ਰਿਹਾ, ਤੁਹਾਡੇ ਧਿਆਨ 'ਚ ਹੋਵੇ?
ਨਹੀਂ, ਇੱਧਰ ਕਿਸੇ ਨਾਲ ਨਹੀਂ, ਕੋਈ ਨਹੀਂ ਚੱਲ ਰਿਹਾ।